ਤੂੰ ਮਾਰੀ ਡਰਦਾ ਹੀ ਲੱਗ ਗਿਆ।
ਮੈਂ ਬਾਬਾ ਮੈਂ ਬਸ ਚੁੱਪ ਰਹਿ, ਇੱਥੇ ਰਹਿਣ ਦੇ ਜਦੋਂ
ਉਹ ਮਰੀ ਗਿਆ। ਨਹੀਂ, ਤੂੰ ਹੱਥੀ ਕਾਹਦਾ ਪੈ ਗਿਆ? ਹੱਥੀ ਕਾਹਦਾ ਪੈ ਗਿਆ? ਦੱਸ ਤੇਰਾ ਤੂੰ।
ਉਹ ਤੋਂ ਬਚ ਗਿਆ ਸੀ, ਵੀਡੀਓ ਬਣਾਉਣਾ।
ਬਣਾ ਕੇ ਅੱਜ ਕੱਲ੍ਹ ਤੂੰ ਉਹਨੇ ਪਖੰਡ ਬਣਾਇਆ, ਰੋਜ਼ ਨਹੀਂ ਗੱਲ ਹੱਥੀ ਪੈਂਦਾ, ਮਰੀ ਆ।
ਮਾਰਿਆ ਵੇਖ ਲੈ ਉਹਦੇ ਗੋਡੇ।
ਮਰੀ ਆ ਤੂੰ, ਕਿਉਂ ਨਹੀਂ ਪੈਂਦੀ ਗੱਲ ਤੂੰ?
ਮੈਂ ਕਹਿੰਦੀ ਨਹੀਂ, ਇਹਦੇ ਚ ਮੇਰੇ ਤੇ ਕੀ ਫਰਕ ਹੋਊ?
ਮੈਂ ਕਹਿੰਦਾ ਹੱਥੀ ਪੈਂਦੀ ਹੈ, ਮਰੀ ਆ। ਮਾਰ ਮੈਂ ਤੇਰਾ ਮੂੰਹ ਲਾ।
ਥਾਣੇ ਜਾਣਾ ਆ, ਇਹ ਗਾਲੇ ਲੈ ਕੇ ਥਾਣੇ ਆਹ ਛੋਟੇ ਮੈਨੂੰ ਨਿੱਕੇ ਫਿਰ ਕਹਿੰਦੇ ਸਾਰੇ ਫਿਰ ਪਿੰਡ ਚ ਲੁੱਟ ਕੇ ਕਿਹੜੇ ਵੰਡੀ ਨੂੰ ਕਿਹਾ ਤੁਸੀਂ ਲੁੱਟ ਲੁੱਟ ਕੇ ਲੈ ਕੇ ਆਏ ਆ। ਇਹਦਾ ਪੁੱਤ ਮਰੇ ਆ ਜਿਹੜਾ ਇਹ ਨਾਲ ਆਉਂਦੀ ਕਹਿੰਦਾ ਨਿੱਕੇ ਨੂੰ ਲੁੱਟ ਕੇ ਲੈ ਕੇ ਆਏ ਆ।
ਤੈਨੂੰ ਪੈਸੇ ਦਿੱਤੇ ਉੱਥੇ ਵੀ ਤੂੰ ਉੱਥੇ ਰਿਸ਼ਤਾ ਕਰਨਾ ਲੁੱਟ ਕੇ ਲੈ ਆਈ।
ਰਿਸ਼ਤਾ ਕਿੱਦਾਂ ਲੈ ਐਦਾਂ ਹੀ ਕਹਿੰਦੀ।
ਤੇਰਾ ਮਰਦਾ ਨਹੀਂ।
ਤੂੰ ਕੁੜੀ ਲੈ ਕੇ ਆਈ ਨਾ।
ਕੁੜੀ
ਕੁੜੀ
ਨਹੀਂ, ਕੁੜੀ ਨਹੀਂ, ਕੁੜੀ ਕੁੜੀ
ਮੈਨੂੰ ਬੋਲਦੀ ਆ।
ਕੁੜੀ ਆ।
ਹਾਂਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਸਰਬਜੀਤ ਕੌਰ।
ਕਿੱਥੋਂ ਰਹਿਣ ਵਾਲੇ?
ਗਿੱਦੜੀ ਬਘਿਆੜੀ।
ਤੇ ਕੀ ਗੱਲ ਹੋਈ ਤੇ ਐਸਐਸਪੀ ਦਫ਼ਤਰੇ ਪਹੁੰਚੇ ਤੇ ਕੀ ਗੱਲ ਹੋਈ ਸਾਰੀ?
ਵੀਰ ਜੀ, ਮੇਰੇ ਨਾਲ 3 ਮਹੀਨੇ ਤੋਂ, ਤੀਜੇ ਮਹੀਨੇ 16 ਤਰੀਕ ਨੂੰ ਮੈਂ ਆਪਣੇ ਘਰੋਂ ਆ ਰਹੀ ਸੀ। ਇਹਨਾਂ ਨੇ ਮੇਰੀ ਐਕਟਿਵਾ ਰੋਕੀ, ਮੇਰਾ ਰਸਤਾ ਰੋਕਿਆ। ਫਿਰ ਮੇਰੇ ਨਾਲ ਇਹਨਾਂ ਨੇ ਦੋ ਭੈਣ ਭਰਾਵਾਂ ਨੇ ਕੁੱਟਮਾਰ ਕੀਤੀ, ਮੇਰੇ ਜਾਤੀ ਸੂਤ ਸ਼ਬਦ ਬਹੁਤ ਬੋਲੇ ਇਹਨਾਂ ਨੇ।
ਕਿਹੜੇ ਭੈਣ ਭਰਾ?
ਇਹ ਸੀਮਾ ਸੂਤ, ਮਨੀਸ਼ ਕੁਮਾਰ, ਤੇ ਇਹਨਾਂ ਨੇ ਮੇਰੀ ਕੁੱਟਮਾਰ ਕੀਤੀ। ਮੈਂ ਫਿਰ ਇਹਨਾਂ ਨੂੰ ਥਾਣੇ ਦਰਖਾਸਤ ਵੀ ਦਿੱਤੀ। ਥਾਣੇ ਵਾਲਿਆਂ ਨੇ ਚਲੋ ਮੇਰਾ ਪਰਚਾ ਦਰਜ ਕੀਤਾ। ਇਹਦਾ ਸੀਮਾ ਦਾ ਨਾਂ ਪਰਚੇ 'ਚ ਨਹੀਂ ਪਿਆ, ਇਹਦੇ ਭਰਾ ਇਕੱਲੇ ਦਾ ਪਿਆ ਵਾ। ਮੈਨੂੰ ਕੋਈ ਇਨਸਾਫ ਨਹੀਂ ਮਿਲਿਆ। ਫਿਰ ਇਹਨਾਂ ਨੇ ਹੁਣ ਮੇਰੀ 452 ਜਿਹੜੀ ਆ, ਮੇਰੇ ਤੇ ਝੂਠਾ ਪਰਚਾ ਦੇ ਕੇ ਉਹ ਵੀ ਤੁੜਵਾਈ ਆ। ਤੇ ਮੈਂ ਡੀਸੀ ਦਫ਼ਤਰ ਹੁਣ ਇਨਸਾਫ ਲੈਣ ਵਾਸਤੇ ਆਈ ਆ।
ਤੇ ਝਗੜਾ ਕਿਹੜੀ ਗੱਲ ਦਾ ਤੁਹਾਡਾ?
ਵੀਰੇ, ਮੈਂ ਆਪਣੇ ਘਰੋਂ ਆ ਰਹੀ ਸੀ, ਇਹਨੇ ਮੈਨੂੰ ਐਕਟਿਵਾ ਨਹੀਂ ਸੀ ਲਾਉਣ ਦਿੰਦੀ, ਮੇਰਾ ਰਸਤਾ ਰੋਕਦੀ ਸੀ, ਮੇਰੇ ਨਾਲ ਧੱਕੇਸ਼ਾਹੀ ਕੀਤੀ ਇਹਨੇ ਆਪਣੀ ਦੁਕਾਨ ਤੋਂ ਉੱਠ ਕੇ। ਮੈਨੂੰ ਕੋਈ ਪਿਆਰ ਨਾਲ ਨਹੀਂ ਇਹਨੇ ਕਿਹਾ ਕਿ ਤੂੰ ਦੂਜੀ ਸਾਈਡ ਲਾ ਲਾ ਜਾਂ ਇੱਧਰ ਲਾ ਲਾ, ਇਹਨੇ ਆਉਂਦੀ ਮੇਰੇ ਨਾਲ ਧੱਕਾਸ਼ਾਹੀ ਕੀਤਾ।
ਤੁਹਾਡਾ ਕਾਹਦਾ ਕੰਮ ਉੱਥੇ?
ਮੇਰਾ ਪਾਰਲਰ ਦਾ, ਉਹਨਾਂ ਦਾ ਵੀ ਪਾਰਲਰ ਦਾ ਹੀ ਆ। ਠੀਕ ਹੈ ਜੀ। ਫਿਰ ਹੁਣ ਉਸ ਤੋਂ ਬਾਅਦ ਤਾਂ 3 ਮਹੀਨੇ ਤੋਂ ਇਹਨੇ ਸਾਡੇ ਤੇ ਸੀਸੀ ਕੈਮਰਾ ਲਾਇਆ ਵਾ, ਸਾਡਾ ਆਉਣ ਜਾਣ ਦਾ ਪਤਾ ਕਰਦੀ ਆ, ਕਿੱਥੇ ਜਾਂਦੇ ਆ, ਕਿੱਥੇ ਆਉਂਦੇ ਆ।
ਜਿਹੜੀ ਕੁੱਟ ਮਾਰੀ, ਉਹਦੀ ਕੋਈ ਵੀਡੀਓ ਬਣੀ ਉਹ ਸੀਸੀਟੀਵੀ?
ਹਾਂਜੀ, ਉਹਦੀਆਂ ਸਾਰੀਆਂ ਵੀਡੀਓ ਬਣੀਆਂ ਵਾ, ਪੈਨ ਡਰਾਈਵ ਅਸੀਂ ਥਾਣੇ ਵੀ ਦਿੱਤੀ ਸੀ, ਸਾਰਾ ਕੁਝ ਕੈਮਰਿਆਂ ਚੋਂ ਹੀ ਵੀਡੀਓ ਬਣਾਈਆਂ ਸੀ, ਉਹ ਸਾਨੂੰ ਮਿਲੀਆਂ ਵੀਡੀਓ।
ਉਹ ਫਿਰ ਪੁਲਿਸ ਨੇ ਕੀ ਕੀਤਾ ਸੀ ਫਿਰ?
ਪੁਲਿਸ ਨੇ ਸਾਰੇ ਇਹੀ ਕੀਤਾ ਸੀ, ਉਹਦੇ ਭਰਾ ਤੇ ਪਰਚਾ ਕੀਤਾ, ਨਾ ਉਹਦੇ ਭਰਾ ਨੂੰ ਅਰੈਸਟ ਪਾਈ ਸੀ, ਨਾ ਕੁਝ ਹੀ। ਉਹਨਾਂ ਤੋਂ ਪੈਸਾ ਬਹੁਤ ਆ, ਅਸੀਂ ਗਰੀਬ ਪਰਿਵਾਰ ਆ, ਉਹਨਾਂ ਦਾ ਪੈਸਾ ਚੱਲਿਆ ਵਾ, ਸਾਡੀ ਕੋਈ ਸੁਣੀ ਨਹੀਂ ਗਈ।
ਹੁਣ ਕੀ ਤੁਸੀਂ ਮੰਗ ਕਰਦੇ ਵੱਡੇ ਅਧਿਕਾਰੀਆਂ ਕੋਲੋਂ?
ਅਸੀਂ ਇਹੀ ਮੰਗ ਕਰਦੇ ਹਾਂ ਕਿ ਜਿਹੜਾ ਮੇਰੇ ਤੇ ਪਰਚਾ ਕੀਤਾ ਹੈ, ਉਹ ਰੱਦ ਕੀਤਾ ਜਾਵੇ, ਸੀਮਾ ਤੇ ਪਰਚਾ ਹੋਵੇ, ਉਹਦੇ ਭਰਾ ਨੂੰ ਸਜ਼ਾ ਮਿਲੇ।
ਇਸ ਸੰਬੰਧੀ ਕੋਈ ਅਦਾਲਤ ਕੇਸ ਹੀ ਪਾਇਆ ਸੀ?
ਹਾਂਜੀ।
ਅੱਛਾ।
ਕੋਰਟ 'ਚ ਅਸੀਂ ਕੇਸ ਵੀ ਲਾਇਆ ਵਾ, ਜੱਜ ਸਾਹਿਬ ਨੇ ਕੱਲ੍ਹ ਸਾਡੀਆਂ ਵੀਡੀਓ ਵੀ ਵੇਖੀਆਂ ਵਾ। ਠੀਕ ਹੈ ਜੀ, ਅਸੀਂ ਕੋਰਟ 'ਚ ਵੀ ਕੇਸ ਲਾਇਆ ਵਾ, ਲੜ ਰਹੇ ਅਸੀਂ ਆਪਣਾ ਕੇਸ, ਪਰ ਪੁਲਿਸ ਨੇ ਸਾਡੀ ਕੋਈ ਮਦਦ ਨਹੀਂ ਕੀਤੀ।
ਕੀ ਨਾਮ ਆਪਣਾ ਜੀ?
ਲਾਲ ਸਿੰਘ।
ਕੀ ਗੱਲਬਾਤ ਸਾਰੀ ਹੋਈ?
ਇਹ ਨਾ ਮੇਰੀ ਸਰਬਜੀਤ ਕੌਰ ਮੇਰੀ ਪਤਨੀ ਆ, ਯਾਨੀ ਕਿ ਤੀਸਰੇ ਮਹੀਨੇ 16 ਤਰੀਕ ਨੂੰ ਝਗੜਾ ਆਇਆ ਸੀ ਤੇ ਇਹ ਦੁਕਾਨ ਤੇ ਆ ਰਹੇ ਤੇ ਐਕਟਿਵਾ ਰੋਕ ਕੇ, ਰਸਤਾ ਰੋਕ ਕੇ ਦੋਵੇਂ ਜਨਾਨੀ ਜਨਾਨੀ ਦਾ ਝਗੜਾ ਆਇਆ। ਉਸ ਤੋਂ ਬਾਅਦ ਉਹਦਾ ਭਰਾ ਆਇਆ, ਇਹਨਾਂ ਦੋਵਾਂ ਨੇ ਰਲ ਕੇ ਮੇਰੀ ਘਰਵਾਲੀ ਨੂੰ ਸ਼ਰੇਆਮ ਬਾਜ਼ਾਰ ਦੇ ਵਿੱਚ ਕੁੱਟਿਆ ਗਿਆ ਤੇ ਉਹਦੀ ਮੇਰੇ ਕੋਲ ਵੀਡੀਓ ਵੀ ਹੈਗੀ ਆ, ਸਾਰੇ ਫੁਟੇਜ ਹੈਗੀ ਮੈਂ ਤੁਸੀਂ ਟੀਵੀ ਕੈਮਰੇ ਦੀ। ਤੇ ਉਸ ਤੋਂ ਬਾਅਦ ਇਹਨਾਂ ਨੇ ਕੀ ਕੀਤਾ ਵੀ ਪੈਸੇ ਦੇ ਜ਼ੋਰ ਦੇ ਉੱਤੇ ਉਹ ਪਰਚਾ ਇਹਨਾਂ ਨੇ ਉਹਦੇ ਵਿੱਚੋਂ 452 ਤੁੜਾ ਕੇ ਉਹ ਮੁੰਡੇ ਦੀ ਤੇ ਕੁੜੀ ਦਾ ਨਾਂ ਵਿੱਚ ਪਾਇਆ ਨਹੀਂ ਗਿਆ ਤੇ ਇਹ ਧੱਕੇਸ਼ਾਹੀ ਬਹੁਤ ਜ਼ਿਆਦਾ ਕਰ ਰਹੇ ਸਾਡੇ ਨਾਲ।
ਇਸ ਸੰਬੰਧੀ ਜੋ ਥਾਣੇ ਪਰਚਾ ਦਰਜ ਕੀਤਾ ਸੀ, ਉਸ ਤੋਂ ਬਾਅਦ ਕੋਈ ਅਰੈਸਟ ਹੋਈ ਕੋਈ ਬੰਦੇ ਦੀ?
ਨਾ ਨਾ, ਅਰੈਸਟ ਕੋਈ ਨਹੀਂ ਹੋਈ ਜੀ, ਬਿਲਕੁਲ ਅਰੈਸਟ ਕੋਈ ਨਹੀਂ ਹੋਈ।
ਇਹ ਕਿੰਨੇ ਬੰਦੇ ਪਰਚਾ ਦਰਜ ਹੋਇਆ ਜੀ?
ਇਹ ਇੱਕ ਮੁੰਡੇ ਤੇ ਪਰਚਾ ਦਰਜ ਹੋਇਆ, ਦੋਵਾਂ ਭੈਣ ਭਰਾਵਾਂ ਤੇ। ਇਹ ਮੁੰਡੇ ਤੇ ਹੋਇਆ ਸੀ, ਭੈਣ ਦਾ ਵੀ ਪਰਚੇ 'ਚ ਅਸੀਂ ਨਾਂ ਪਾਇਆ ਜਿਹੜੀ ਦਰਖਾਸਤ ਦਿੱਤੀ ਸੀ ਨਾ, ਤੇ ਉਹਦਾ ਵਿੱਚ ਨਾਂ ਨਹੀਂ ਲਿਖਿਆ ਗਿਆ। ਉਲਟਾ ਕ੍ਰਾਸ ਪਰਚਾ ਜਿਹੜਾ ਮੇਰੀ ਘਰਵਾਲੀ ਤੇ ਕੀਤਾ ਗਿਆ।
ਕੀ ਮਤਲਬ ਪੈਸਾ ਪੂਸਾ ਕਰਕੇ?
ਪੈਸਿਆਂ ਦਾ ਚੱਕਰ ਦੇ ਵਿੱਚ ਦਬਾਅ ਬਣਾਇਆ ਜਾ ਰਿਹਾ ਸਾਡੇ ਤੇ। ਸਾਡੇ ਤੇ ਹੁਣ ਵੀ ਦਬਾਅ ਬਣਾਇਆ ਜਾ ਰਿਹਾ ਵੱਧ ਤੋਂ ਵੱਧ ਵੀ ਤੁਸੀਂ ਸਾਡਾ ਕੀ ਵਿਗਾੜ ਲਿਆ।
ਰੰਜਿਸ਼ ਕਾਹਦੀ ਉਹਨਾਂ ਦੀ?
ਰੰਜਿਸ਼ ਸਾਡੀ ਬਸ ਇਹੀ ਆ ਵੀ ਦੁਕਾਨ ਤੇ ਆਉਨੇ ਆ ਤੇ ਦਬਾਅ ਬਣਾ ਕੇ ਰੱਖਦੇ ਵੀ ਇੱਥੋਂ ਇਹ ਚੱਲ ਜਾਣ, ਵੀ ਅਸੀਂ ਆਪਣੀ ਰੋਟੀ ਰੋਜੀ ਖਾਈਏ। ਉਹ ਤਕੜੇ ਬੰਦੇ ਆ, ਉਹਨਾਂ ਦੀ ਦੁਕਾਨ ਆਪਣੀ ਆ, ਸਾਡੀ ਰੈਂਟ ਤੇ ਦੁਕਾਨ ਆ।
ਐਸਸੀ ਹੋਣ ਦੇ ਨਾਤੇ ਤੁਹਾਡੇ ਤੇ ਜ਼ਿਆਦਾ ਧੱਕਾ ਹੋਣ ਦੇ ਨਾਲ?
ਬੀਸੀ।
ਬੀਸੀ ਹੋਣ ਦੇ ਨਾਤੇ।
ਹਾਂਜੀ, ਹਾਂਜੀ, ਹਾਂਜੀ। ਬੀਸੀ ਹੋਣ ਦੇ ਨਾਤੇ ਸਾਡੇ ਤੇ, ਗਰੀਬ ਪਰਿਵਾਰ ਕਰਕੇ ਸਾਡੇ ਤੇ ਦਬਾਅ ਬਣਾਇਆ ਜਾ ਰਿਹਾ ਵਾ ਪੈਸਿਆਂ ਦੇ ਜ਼ੋਰ ਤੇ।
ਹੁਣ ਅੱਜ ਤੁਸੀਂ ਕਿੱਥੇ ਪਹੁੰਚੇ ਹੋ?
ਅੱਜ ਅਸੀਂ ਐਸਐਸਪੀ ਦਫ਼ਤਰ ਪਹੁੰਚੇ ਆ ਤੇ ਇੱਕ ਅਸੀਂ ਦਰਖਾਸਤ ਲਿਖੀ ਆ ਜਿਹੜੀ ਐਸਐਸਪੀ ਸਾਹਿਬ ਨੂੰ ਦੇਣ ਲੱਗੇ ਆ ਵੀ ਜਿਹੜਾ ਸਾਡਾ ਨਜਾਇਜ਼ ਮੇਰੀ ਘਰਵਾਲੀ ਤੇ ਪਰਚਾ ਕੀਤਾ ਗਿਆ, ਇਹਨੂੰ ਰੱਦ ਕੀਤਾ ਜਾਵੇ ਤੇ ਜਿਹੜੇ ਉਹ ਮੁੰਡੇ ਦੀ 452 ਟੁੱਟੀ ਆ, ਉਹ ਲਾਈ ਜਾਵੇ, ਕਿਉਂਕਿ ਸਾਡੇ ਕੋਲ ਸਾਰੇ ਸਬੂਤ ਹੈਗੇ ਆ।
ਜਿਹੜੀ ਉਹ
ਤੇ ਜਿਹੜੀ ਉਹਦੀ ਭੈਣ ਆ, ਉਹਨੂੰ ਪਰਚੇ ਦੇ ਵਿੱਚ ਲਿਆ ਜਾਵੇ, ਉੱਤੇ ਪਰਚਾ ਕੱਟਿਆ ਜਾਵੇ।
ਕੀ ਨਾਮ ਵੀਰ ਜੀ ਆਪਣਾ?
ਮਨੀਸ਼ ਸੂਦ।
ਕਿੱਥੋਂ ਰਹਿਣ ਵਾਲੇ?
ਝਬਾਲ ਦੇ।
ਜਿਹੜੀ ਉਹ ਪਿੱਛੇ ਜਿਹੇ ਇੱਕ ਝਗੜਾ ਸੀ, ਜਿਹੜਾ ਵੀਡੀਓ ਵਾਇਰਲ ਵੀ ਹੋਈ ਹੈ, ਕਿ ਇੱਕ ਜਨਾਨੀ ਕਹਿੰਦੀ ਮੇਰੇ ਕੋਲ ਸਰਬਜੀਤ ਕੌਰ ਆ, ਉਹਨਾਂ ਤੁਹਾਡੇ ਤੇ ਆਰੋਪ ਲਾਇਆ ਕਿ ਮੇਰਾ ਮਨੀਸ਼ ਕੁਮਾਰ ਨੇ ਕੁੱਟਮਾਰ ਕੀਤੀ, ਨਾਲੇ ਭੈਣ ਸੀਮਾ ਸੂਦ ਨੇ ਕੀਤੀ।
ਨਹੀਂ ਵੀਰ ਜੀ, ਉਹ ਤੇ ਸਾਰਾ ਝੂਠਾ ਹੈਗਾ ਵਾ। ਇਹ ਦੋਵਾਂ ਦੇ ਆਹਮਣੇ ਸਾਹਮਣੇ ਬਿਊਟੀ ਪਾਰਲਰ ਆ ਤੇ ਉਹੀ ਇਹਨਾਂ ਦੀ ਲੜਾਈ ਆ ਤੇ ਮੇਰਾ ਝੂਠਾ ਨਾਂ ਲਾ ਰਹੇ ਵਿੱਚ। ਹਾਂਜੀ।
ਤੇ ਜਿਹੜੀ ਵੀਡੀਓ ਲਈ ਫਿਰਦੇ ਉਹ ਕੀ ਹੈਗੀ ਹੈ?
ਮੀਡੀਆ ਵੀਰ ਜੀ ਇੱਕ ਤਾਂ ਕੱਟ ਕੱਟ ਕੇ ਬਣਾਈ ਆ ਤੇ ਇੱਕ ਭੈਣ ਨੂੰ ਡੰਡੇ ਮਾਰ ਰਹੀ ਆ ਤੇ ਪੋਲੀਟੀਕਲ ਕਰਕੇ ਮੇਰੇ ਸਿਰ ਪਰਚਾ ਹੋ ਗਿਆ ਹੈ।
ਜਿਹੜੀ ਉਹ ਕੋਈ ਤੁਹਾਡੇ ਕੋਲ ਵੀਡੀਓ ਵੀ ਹੈਗੀ ਕੋਈ?
ਹਾਂਜੀ, ਵੀਡੀਓ ਹੈਗੀ ਆ ਭਾਜੀ ਡੰਡੇ ਮਾਰਦੇ ਦੀ।
ਅੱਛਾ। ਤੇ ਇਹਦੇ 'ਚ ਕੋਈ ਪੰਚਾਇਤ ਦੇ ਬੰਦੇ ਵੀ ਬੈਠੇ ਕੋਈ ਰਾਜੀਨਾਮੇ ਵਾਸਤੇ ਕੋਈ?
ਹਾਂਜੀ, ਪੰਚਾਇਤ ਸਾਰੀ ਬੈਠੀ ਰਾਜੀਨਾਮੇ ਵਾਸਤੇ, ਪਰ ਇਹਨਾਂ ਨੇ ਕਿਹਾ ਸੀ ਰਾਜੀਨਾਮਾ ਨਹੀਂ ਕਰਨਾ।
ਜਿਹੜਾ ਤੁਹਾਡੇ ਤੇ ਪਰਚਾ ਦਰਜ ਕੀਤਾ, ਫਿਰ ਕੀ ਬਣਿਆ ਉਹਦਾ?
ਉਹਦਾ ਭਾਈ ਜ਼ਮਾਨਤ ਹੋ ਗਈ ਆ 3 ਅਪ੍ਰੈਲ ਦੀ ਮੇਰੀ। ਤੇ ਜ਼ਮਾਨਤ ਤੋਂ ਬਾਅਦ ਫੇਰ ਮੇਰੇ ਤੇ ਪ੍ਰੈਸ਼ਰਾਈਜ਼ ਕਰਨ ਦੇ ਕਾਫੀ ਹੈ।
ਤੇ ਕੋਈ ਕ੍ਰਾਸ ਪਰਚਾ ਵੀ ਉਹਨਾਂ ਤੇ ਕੀਤਾ ਗਿਆ?
ਕ੍ਰੋਸ ਪਰਚਾ ਕਰਾਇਆ ਭਾਈ, ਜੋ ਪੁਲਿਸ ਨੇ ਇਨਕੁਆਇਰੀ ਕੀਤੀ ਆ ਤੇ ਤਫਤੀਸ਼ ਕੀਤੀ ਆ ਤੇ ਇਹਨਾਂ ਦੇ ਕੋਲ ਕ੍ਰੋਸ ਪਰਚਾ ਕਰਾਇਆ ਗਿਆ ਵਾ।
ਤੇ ਹੁਣ ਜੇ ਤੁਹਾਡੇ ਤੇ ਇਲਜ਼ਾਮ ਲਗਾਏ ਫਿਰ ਉਹ?
ਬਹੁਤ ਸਾਰੇ ਝੂਠੇ ਆ ਭਾਜੀ।